ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਪੇਮੈਂਟ ਆਨਲਾਈਨ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਸ਼ਾਪ ਤੇ ਆਉਣ ਤੋਂ ਪਹਿਲਾਂ ਇੱਕ ਫੋਨ ਕਾਲ ਕਰਨੀ ਬਹੁਤ ਜ਼ਰੂਰੀ ਹੈ। ਤੇ ਲਓ ਜੀ, ਅੱਜ ਫਿਰ ਆਪਾਂ ਤੁਹਾਡੇ ਲਈ ਡਿਸਕਾਊਂਟ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਦੇ ਜਿੰਨੇ ਵੀ ਸੂਟ ਰਹਿਣਗੇ, ਸਾਰੇ ਰਾਮਟੈਕਸ ਦੇ ਰਹਿਣਗੇ ਔਰ ਸਾਰੇ ਡਿਸਕਾਊਂਟ ਦੇ ਦੁਪੱਟਿਆਂ ਵਾਲੇ ਰਹਿਣਗੇ ਔਰ ਹੈਵੀ ਡਿਸਕਾਊਂਟ ਰਹੇਗਾ ਇਹਨਾਂ ਤੇ। ਲਓ ਜੀ, ਪਹਿਲਾ ਗਲੇਸ ਕਾਟਨ ਦੇ ਵਿੱਚ ਸੂਟ ਹੈਗਾ, ਡਾਰਕ ਕਲਰ ਦਾ ਸੂਟ ਹੈ, ਪੈਟਰੋਲ ਕਲਰ, ਪੀਕੌਕ ਤਾਂ ਨਹੀਂ ਕਵਾਂਗੇ ਇਹਨੂੰ, ਪੈਟਰੋਲ ਕਲਰ ਕਵਾਂਗੇ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਕੀ ਕਹਿਣਾ ਚਾਹੁੰਦੇ ਹੋ। ਹਾਂ ਲਓ ਜੀ, ਲਓ ਜੀ, ਬਹੁਤ ਸੋਹਣਾ ਸੂਟ ਹੈ, ਰਾਮਟੈਕਸ ਦਾ ਸੂਟ ਹੈ, ਪੈਚ ਲੱਗੇ ਹੋਏ ਨੇ ਦੋ, ਠੀਕ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਸੂਟ ਹੈ ਇਹ। ਤੇ ਘੇਰੇ ਤੇ ਫਿਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਲੇਸ ਨਹੀਂ, ਐਕਚੁਅਲੀ ਇਹ ਪੈਚ, ਲੇਸ ਦਾ ਪੈਚ ਪੈਚ ਲੱਗਿਆ ਹੋਇਆ ਹੈ। ਕਾਫੀ ਜ਼ਿਆਦਾ ਵਧੀਆ ਲੱਗਦਾ ਸੂਟ ਇਹ। ਪੰਜ ਮੀਟਰ ਆਲ ਓਵਰ ਦੇ ਵਿੱਚ ਇਹ ਵਾਲੀ ਪ੍ਰਿੰਟਿੰਗ ਹੈ, ਜਿਓਮੈਟਰੀਕਲ ਜੀ ਪ੍ਰਿੰਟਿੰਗ ਹੈਗੀ ਹੈ ਜੀ ਇਹ ਸੂਟ ਦੀ। ਤੇ ਨੈਕਸਟ ਹੈਗਾ ਜੀ ਇਹ ਦੁਪੱਟਾ। ਦੁਪੱਟਾ ਜਿਹੜਾ ਇਹ ਮਿਲੂਗਾ ਜੀ ਤੁਹਾਨੂੰ ਸ਼ਿਫੋਨ ਦੇ ਵਿੱਚ, ਪਿਓਰ ਸ਼ਿਫੋਨ ਚ ਵਿਦ ਲੇਸ, ਠੀਕ ਹੈ ਜੀ। ਪ੍ਰਾਈਸ ਦੱਸ ਦਿੰਨੀ ਆ ਹੁਣ ਮੈਂ ਤੁਹਾਨੂੰ ਇਹਦੀ। ਹੁਣ ਇਹ ਡਿਸਕਾਊਂਟ ਤੇ ਮਿਲੂਗਾ ਜੀ। ਇਹਦਾ ਕਲਰ ਫਰਕ ਹੈ ਬਸ, ਥੋੜਾ ਜਿਹਾ ਮਹਿੰਦੀ ਕਲਰ ਦੇ ਵਿੱਚ ਆ ਗਿਆ ਇਹ, ਆ ਲਓ, ਠੀਕ ਹੈ ਜੀ। ਬਾਕੀ ਸੇਮ ਹੈ, ਰਾਮਟੈਕਸ ਦੇ ਵਿੱਚ ਹੀ ਸੂਟ ਆਊਗਾ, ਗਲੇਸ ਕਾਟਨ ਦੇ ਵਿੱਚ ਆਊਗਾ। ਹੁਣ ਜਿਹੜਾ ਮੌਸਮ ਅਗਲਾ ਆ ਗਿਆ, ਉਹ ਗਲੇਸ ਕਾਟਨ ਦਾ ਹੀ ਮੌਸਮ ਹੈਗਾ। ਅਗਰ ਤੁਸੀਂ ਲਾਈਨਿੰਗ ਇਹਦੇ ਨੀਚੇ ਲਾ ਲਓਗੇ ਤਾਂ ਫਿਰ ਇਹ ਸਰਦੀਆਂ 'ਚ ਪੈਣ ਵਾਲੇ ਸੂਟ ਬਣ ਜਾਂਦੇ ਨੇ, ਠੀਕ ਹੈ ਜੀ। ਬਹੁਤ ਵਧੀਆ ਰਹਿੰਦੇ ਨੇ ਇਹ ਸੂਟ। ਤੇ ਲਓ ਜੀ, ਅਗਲਾ ਦੇਖੋ, ਇਹ ਕਾਟਨ ਦੇ ਵਿੱਚ ਆਊਗਾ ਔਰ ਇਹ ਜਿਵੇਂ ਬਰਾਸ਼ੋ ਕਾਟਨ ਨਹੀਂ ਹੁੰਦੀ, ਉਸ ਤਰ੍ਹਾਂ ਦੀ ਕਾਟਨ ਹੈਗੀ ਆ ਇਹ। ਲਓ ਲਓ ਜੀ, ਸੋਹਣਾ ਜਿਹਾ ਕਲਰ ਹੈਗਾ ਇਹ, ਨਾ ਤਾਂ ਇਹ ਮਾਊਸ ਹੈ ਨਾ ਗ੍ਰੇ ਹੈ, ਮਿਕਸ ਜਿਹਾ ਹੀ ਕਲਰ ਹੈਗਾ ਇਹ। ਫਰੰਟ ਦੇ ਉੱਪਰ ਤੁਹਾਨੂੰ ਆਹ ਫਲਾਵਰ ਮਿਲੂਗਾ, ਉਹਦੇ ਉੱਪਰ ਸਾਰੇ ਤੇ ਹੈਂਡ ਦਾ ਟੱਚ ਹੈ, ਸਿੱਪੀ ਐਂਡ not work. ਘੇਰੇ ਤੇ ਵੀ ਫੇਰ ਆਊਗਾ, ਤਿੰਨ ਲਾਈਨਾਂ ਨੇ, ਉਹਦੇ ਤੇ ਫੇਰ ਤੁਹਾਨੂੰ ਹੈਂਡ ਵਰਕ ਮਿਲੂਗਾ। ਮੈਂ ਤੁਹਾਨੂੰ ਨਾ ਨੀਚੇ ਹੱਥ ਰੱਖ ਕੇ ਦਿਖਾਉਣੀ ਹੈ ਇਹ ਕਿਸ ਤਰ੍ਹਾਂ ਦਾ ਹੈਗਾ। ਇਹ ਲਓ, ਇਦਾਂ ਦਾ ਇਹ ਸਟਫ ਹੈ ਨਾ ਜਿਹੜਾ, ਇਸ ਤਰ੍ਹਾਂ ਦਾ ਹੈ, ਠੀਕ ਹੈ। ਤੇ ਨਾਲ ਕੈਮਰਿਕ ਕਾਟਨ ਦੀ ਸਲਵਾਰ ਹੈ ਔਰ ਸਲਵਾਰ ਦੀ ਲੈਂਥ ਹੈ ਜਿਹੜੀ ਉਹ ਮੇਰੇ ਖਿਆਲ ਕਾਫੀ ਹੋਊਗੀ, ਤਿੰਨ ਮੀਟਰ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਵਾਲੇ ਸੂਟ ਨੇ ਜੀ ਇਹ। ਕਾਫੀ ਵਧੀਆ ਸੂਟ ਲੱਗਦਾ ਇਹ। ਤੇ ਨਾਲ ਇਹਦੇ ਹੂੰ?
ਉੱਪਰ ਨਹੀਂ ਫੁੱਲ ਗਲੇ ਕੋਲੇ ਲੱਗਦਾ ਮੈਨੂੰ।
ਹਾਂ, ਇੱਕ ਫਲਾਵਰ ਹੋਰ ਆ ਉੱਪਰ, ਇਹ ਤੁਹਾਡੇ ਨੈਕ ਕੋਲ ਆ ਜਾਊਗਾ।
ਆਹ।
ਇਹਦੇ ਤੇ ਵੀ ਭਰ ਭਰ ਕੇ ਹੈਂਡ ਵਰਕ ਦਿੱਤਾ ਹੋਇਆ। ਤੇ ਬੈਕ ਸਾਈਡ ਵੀ ਦੇਖ ਲਈ ਇਹਦੀ।
ਇਹ ਆ ਲਓ ਜੀ, ਇਹ ਹੈਗੀ ਹੈ ਇਹਦੀ ਬੈਕ ਸਾਈਡ, ਠੀਕ ਹੈ। ਔਰ ਆਹ ਫਲਾਵਰ ਆਊਗਾ ਇਹਦੇ ਬਾਜੂ ਤੇ, ਤੇ ਨਾਲ ਪਲੇਨ ਸਲਵਾਰ ਰਹੂਗੀ, ਉਹ ਕੈਮਰਿਕ ਕਾਟਨ ਦੀ ਰਹੂਗੀ। ਇਹ ਵਾਲਾ ਦੁਪੱਟਾ, ਦੁਪੱਟਾ ਹੈਗਾ ਮਸਲੀਨ ਦੇ ਵਿੱਚ, four side lace and print. ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਆਹ ਲਓ, ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰਾ ਸੂਟ ਹੈ।
ਬਹੁਤ ਸੋਹਣਾ ਦੁਪੱਟਾ ਹੈ।
ਹੁਣ ਅੱਜ ਤੁਹਾਨੂੰ ਮੈਂ ਡਿਸਕਾਊਂਟਡ ਪ੍ਰਾਈਸ ਦੱਸ ਦਿੰਨੀ ਆ ਇਹਦੀ। ਪਹਿਲਾਂ ਪੱਚੀ ਸੌ ਵੀਹ ਰੁਪਏ ਦਾ ਸੀ, ਅੱਜ ਇਹਦੇ ਵਿੱਚੋਂ ਆਪਾਂ ਤਿੰਨ ਸੌ ਰੁਪਈਆ ਮਾਈਨਸ ਕਰਾਂਗੇ ਜੀ, ਬਾਈ ਸੌ ਵੀਹ ਰੁਪਏ ਦਾ ਸੂਟ ਹੈ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਹੁਣ ਮੈਂ ਤੁਹਾਨੂੰ ਆਰਟੈਕਸ ਦੀ ਮਸਲੀਨ ਦਿਖਾਉਣੀ ਆ। ਕਲਰ ਬਹੁਤ ਪਿਆਰਾ ਹੈ। ਆਹ ਲਓ। ਲਓ ਜੀ, ਇਹ ਉਲਟਾ ਨਹੀਂ ਦਿਖਾ ਰਹੀ ਮੈਂ ਕਿ ਸਹੀ ਦਿਖਾ ਰਹੀ ਹਾਂ? ਸਹੀ ਦਿਖਾ ਰਹੀ ਹਾਂ। ਆਹ ਲਓ ਜੀ, ਇਹ ਹੈਗਾ ਇਹਦਾ ਫਰੰਟ, ਇਹ ਆਹ ਸਾਰਾ ਹੈਗਾ ਇਹਦਾ ਫਰੰਟ, ਕਿਉਂਕਿ ਫਰੰਟ ਦੇ ਉੱਪਰ ਸਾਰੇ ਫਲਾਵਰ ਨੇ ਜਿਹੜੇ ਹਾਈਲਾਈਟ ਕੀਤੇ ਹੋਏ ਨੇ ਜਰੀ ਵਰਕ ਨਾਲ, ਜਿੰਨਾ ਵੀ ਫਰੰਟ ਫਰੰਟ ਹੈਗਾ, ਠੀਕ ਹੈ ਜੀ। ਤੇ ਜਿਹੜੀ ਬਾਜੂ ਹੈਗੀ ਆ ਉਹ ਇਸ ਤਰ੍ਹਾਂ ਦੀ ਆਊਗੀ, ਇਹ ਇਦਾਂ ਕਰਕੇ, ਤੇ ਬੈਕ ਸਾਈਡ ਸੇਮ ਆਊਗੀ ਪਰ ਉਹਦੇ ਤੇ ਹਾਈਲਾਈਟ ਨਹੀਂ ਕੀਤਾ ਹੋਇਆ, ਪ੍ਰਿੰਟ ਆਊਗਾ ਇਸ ਤਰ੍ਹਾਂ ਦਾ, ਠੀਕ ਹੈ। ਤੇ ਸਲਵਾਰ ਪਲੇਨ ਰਹੂਗੀ ਮਸਲੀਨ ਦੀ, ਤਿੰਨ ਮੀਟਰ ਦੀ ਸਲਵਾਰ ਨਾਲ ਸੂਟ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਦੁਪੱਟਾ ਦਿਖਾ ਦਿੰਨੀ ਆ, ਦੁਪੱਟਾ ਰਹੂਗਾ ਚਨੌਨ ਦੇ ਵਿੱਚ, ਔਰ ਦੁਪੱਟੇ ਤੇ ਜਿੰਨੇ ਫਲਾਵਰ ਹੈ ਤੇ ਜਿੰਨਾ ਬਾਰਡਰ ਹੈ ਉਹ ਸਾਰਾ ਵਰਕ ਨਾਲ ਹਾਈਲਾਈਟ ਕੀਤਾ ਹੋਇਆ।
ਬਹੁਤ ਸੋਹਣਾ।
ਬਹੁਤ ਸੋਹਣਾ ਸੂਟ ਹੈ, ਠੀਕ ਹੈ। ਆ ਲਓ, ਢਾਈ ਮੀਟਰ ਦਾ ਦੁਪੱਟਾ ਹੋਊਗਾ, ਫੋਰ ਸਾਈਡ ਸਕੈਲਪਿੰਗ ਹੋਊਗੀ ਇਹਦੇ, ਇਸ ਤਰ੍ਹਾਂ ਪਾਈਪਿੰਗ ਕੱਢੀ ਹੋਈ ਹੈ। ਤੇ ਅਠਾਈ ਸੌ ਪੰਤਾਲੀ ਦਾ ਸੂਟ ਸੀ, ਅੱਜ ਪੱਚੀ ਸੌ ਪੰਤਾਲੀ ਦਾ ਮਿਲ ਰਿਹਾ ਫ੍ਰੀ ਸ਼ਿਪਿੰਗ ਨਾਲ। ਕਲਰ ਬਹੁਤ ਸੋਹਣਾ ਹੈ। ਅਗਲਾ ਹੈਗਾ ਜੀ ਗ੍ਰੇ ਕਲਰ, ਉਦਾਂ ਹੀ ਇਹਦੇ ਤੇ ਇਹਦੇ ਤੇ ਥੋੜਾ ਬਾਰਡਰ ਬਣਿਆ ਹੋਇਆ, ਉਹਦੇ ਤੇ ਮੇਰੇ ਖਿਆਲ ਬਾਰਡਰ ਨਹੀਂ ਸੀਗਾ। ਆ ਲਓ, ਸਾਰਾ ਹਾਈਲਾਈਟ ਕੀਤਾ ਹੋਇਆ ਫਰੰਟ ਜਿੰਨਾ ਵੀ ਹੈਗਾ, ਸਾਰੇ ਫਰੰਟ ਦੇ ਉੱਪਰ ਵਰਕ ਨਾਲ ਹਾਈਲਾਈਟ ਕੀਤਾ। ਔਰ ਇਹ ਹੈਗਾ ਇਹਦਾ ਘੇਰਾ, ਘੇਰਾ ਵੀ ਸਾਰਾ ਹਾਈਲਾਈਟ ਕੀਤਾ ਹੋਇਆ ਗ੍ਰੇ ਕਲਰ ਦੇ ਵਿੱਚ। ਘੇਰਾ ਦਿਖਾ ਦਿਓ, ਘੇਰਾ। ਤੇ ਇਹ ਹੈਗਾ ਜੀ ਇਹਦੀ ਬਾਜੂ ਦਾ ਪ੍ਰਿੰਟ ਇਹ ਵਾਲਾ, ਤੇ ਬੈਕ ਸਾਈਡ ਹੈ ਜਿਹੜੀ ਉਹ ਵੀ ਰਹੂਗੀ ਪ੍ਰਿੰਟਡ, ਵਰਕ ਨਹੀਂ ਹੋਊਗਾ। ਤਿੰਨ ਮੀਟਰ ਦੀ ਮਸਲੀਨ ਦੀ ਗ੍ਰੇ ਕਲਰ ਦੀ ਸਲਵਾਰ ਆਊਗੀ ਨਾਲ, ਠੀਕ ਹੈ ਜੀ। ਤੇ ਇਹ ਹੈਗਾ ਨਾਲ ਦੁਪੱਟਾ, ਦੁਪੱਟੇ ਤੇ ਸਾਰੇ ਤੇ ਤੁਹਾਨੂੰ ਉਦਾਂ ਹੀ ਹਾਈਲਾਈਟ ਕੀਤਾ ਹੋਇਆ ਮਿਲੂਗਾ। ਦੁਪੱਟਾ ਚਨੌਨ ਦਾ ਦੁਪੱਟਾ ਹੋਊਗਾ। ਤੇ ਮੈਂ ਇਹਦੀ ਪਿੱਕ ਦਿਖਾ ਦਿੰਦੀ ਹਾਂ ਤੁਹਾਨੂੰ, ਆਹ ਵਾਲੀ ਲੁੱਕ ਆਉਣੀ ਆ ਸੂਟ ਦੀ ਬਣ ਕੇ।
ਠੀਕ ਹੈ ਜੀ। ਤੇ ਇਹ ਵੀ ਓਨੇ 'ਚ ਹੀ ਮਿਲੂਗਾ ਪੱਚੀ ਸੌ ਪੰਤਾਲੀ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਹੁਤ ਸੋਹਣਾ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਣਾ। ਅਗਲਾ ਤੁਹਾਨੂੰ ਇੱਕ ਕਲਰ ਇਹ ਮਿਲੂਗਾ ਜੀ, ਇਹਦੇ ਵਿੱਚ ਸਕਿਨ ਜਿਹਾ ਕਲਰ ਹੈਗਾ ਇਹ।
ਬਹੁਤ ਸੋਹਣਾ ਕਲਰ।
ਇਹ ਹੈਗਾ ਜੀ, ਇਹ ਮਸਲੀਨ ਦਾ ਨਹੀਂ ਹੈਗਾ, ਇਹ ਕਰੇਪ ਦਾ ਸੂਟ ਹੈ।
ਹਾਂ, ਇਹ ਤਾਂ ਕਰੇਪ ਹੈ।
ਠੀਕ ਹੈ ਜੀ। ਇਹ ਸੂਟ ਤੁਹਾਨੂੰ ਕਰੇਪ ਦੇ ਵਿੱਚ ਮਿਲੂਗਾ, ਬੜਾ ਸੋਹਣਾ ਸੂਟ ਹੈ। ਆਹ ਲਓ, ਹੁਣ ਕੱਢ ਕੇ ਤੁਹਾਨੂੰ ਚੰਗੀ ਤਰ੍ਹਾਂ ਹੀ ਦਿਖਾ ਦਿੰਦੀ ਹਾਂ। ਆਹ ਲਓ, ਆਰਟੈਕਸ ਦਾ ਸੂਟ ਹੈ ਇਹ। ਸਾਰੇ ਦੇ ਉੱਪਰ ਤੁਹਾਨੂੰ ਇਹ ਹਾਈਲਾਈਟ ਕੀਤਾ ਹੋਇਆ ਮਿਲੂਗਾ। ਇਹ ਹੈਗਾ ਇਹਦਾ ਸਾਰਾ ਫਰੰਟ ਸਾਈਡ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਤੇ ਬੈਕ ਸਾਈਡ ਹੈ ਜਿਹੜੀ, ਉਹ ਰਹੂਗੀ ਪ੍ਰਿੰਟਡ ਇਹਦੀ। ਆਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਤਿੰਨ ਮੀਟਰ ਦੀ ਕਰੇਪ ਦੀ ਆਹ ਵਾਲੀ ਲਸ਼ ਲਸ਼ ਕਰਦੀ ਸਲਵਾਰ।
ਬੜਾ ਸੋਹਣਾ ਸੂਟ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਦੁਪੱਟਾ। ਦੁਪੱਟਾ ਵੀ ਉਹ ਦੁਪੱਟਾ ਉਸੇ ਤਰ੍ਹਾਂ ਹੀ ਹੈ ਜਿਵੇਂ ਬਾਕੀ ਦੇ ਸਾਰੇ ਦੁਪੱਟੇ ਸੀ, ਚਨੌਨ ਦੇ ਹਾਈਲਾਈਟ ਕੀਤੇ ਹੋਏ। ਤੇ ਇਹ ਵਾਲੀ ਲੁੱਕ ਆਊਗੀ ਦੁਪੱਟੇ ਦੀ। ਆਪਾਂ ਸਾਰਾ ਨਾ ਖਿਲਾਰੀਏ, ਫਿਰ ਇਕੱਠੇ ਕਰਨੇ ਬੜੇ ਔਖੇ ਹੈ। ਠੀਕ ਹੈ ਜੀ। ਸੋ ਇਹ ਵਾਲਾ ਸੂਟ ਹੈ, ਇਹਦੀ ਪ੍ਰਾਈਸ ਵੀ ਮੇਰੇ ਖਿਆਲ ਨਾਲ ਲਗਭਗ ਸੇਮ ਹੀ ਹੈ।
ਇਹ ਇਕੱਲਾ ਹੀ ਹੈ ਮੈਨੂੰ ਲੱਗਦਾ।
ਇੱਕੋ ਹੀ ਸੂਟ ਹੈ ਜੀ ਆਪਣੇ ਕੋਲ ਇਹ।
ਕਰੇਪ ਦਾ ਇੱਕੋ ਹੀ ਹੈ।
ਹਾਂ, ਇਹ ਵੀ ਓਨੇ 'ਚ ਹੀ ਆਊਗਾ ਪੱਚੀ ਸੌ ਪੰਤਾਲੀ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ। ਅਗਲਾ ਹੈਗਾ ਮਸਲੀਨ ਦਾ। ਇਹ ਵੀ ਆਰਟੈਕਸ ਦੀ ਮਸਲੀਨ ਹੈਗੀ ਆ। ਲਓ, ਠੀਕ ਹੈ, ਸਾਰੇ ਨੂੰ ਹਾਈਲਾਈਟ ਕੀਤਾ ਹੋਇਆ। ਤੇ ਬੈਕ ਸਾਈਡ ਤੇ ਪ੍ਰਿੰਟ ਰਹੂਗਾ, ਪਲੇਨ ਸਲਵਾਰ ਰਹੂਗੀ ਪਿਸਤਾ ਕਲਰ ਦੀ।
ਆਹ ਰੰਗ ਸਹੀ ਹੈ।
ਸਹੀ ਆ ਰਿਹਾ। ਤੇ ਪੱਚੀ ਸੌ ਪੰਤਾਲੀ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ। ਤੇ ਇਹ ਚਨੌਨ ਦਾ ਦੁਪੱਟਾ ਹੋਊਗਾ। ਦੁਪੱਟੇ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਜਿੱਥੇ ਜਿੱਥੇ ਇਹਦੇ ਫਲਾਵਰ ਨੇ। ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆਊਗਾ ਔਰ ਪੱਚੀ ਸੌ ਪੰਤਾਲੀ ਦੇ ਵਿੱਚ ਆਊਗਾ। ਤਿੰਨ ਸੌ ਰੁਪਏ ਦਾ ਡਿਸਕਾਊਂਟ ਹੈਗਾ ਇਹਦੇ ਉੱਪਰ। ਲਓ ਜੀ, ਅਗਲਾ ਦੇਖੋ, ਰਾਮਟੈਕਸ ਦਾ ਮਸਲੀਨ ਦਾ ਸੂਟ ਹੈ। ਇਹ ਥੋੜਾ ਜਿਹਾ ਡਿਜ਼ਾਈਨਰ ਪੀਸ ਹੈਗਾ, ਜਿਵੇਂ ਟਾਈ ਐਂਡ ਡਾਈ ਹੁੰਦਾ, ਇਸ ਤਰ੍ਹਾਂ ਦਾ ਸੂਟ ਹੈ ਇਹ। ਆ ਲਓ, ਬਹੁਤ ਸੋਹਣੀ ਮਸਲੀਨ ਹੈ, ਕਰੇਪ ਵਰਗੀ। ਆਹ ਤਾਂ ਇਹਦਾ ਨੈਕ ਹੈ ਜੀ। ਨੈਕ ਦੇਖੋ ਤੁਸੀਂ, ਸਾਰੇ ਤੇ ਨਾ ਪੋਟਲੀ ਬਟਨ ਦਿੱਤੇ ਹੋਏ ਨੇ। ਇਹ ਆ ਲਓ। ਤੇ ਔਰਗੈਂਜ਼ਾ ਦੀ ਲੇਸ ਇਨਸਰਟ ਕਰੀ ਹੋਈ ਹੈ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ।
ਥੱਲੇ ਵੀ ਲੈਸ ਲੱਗੀ ਹੈ।
ਸਲਵਾਰ ਤੇ ਵਰਕ ਹੈ। ਹਾਂ, ਨੀਚੇ ਵੀ ਇਸ ਤਰ੍ਹਾਂ ਲੇਸਸ ਲੱਗੀਆਂ ਹੋਈਆਂ ਨੇ ਔਰਗੈਂਜ਼ਾ ਦੀਆਂ। ਠੀਕ ਹੈ। ਤੇ ਸਲਵਾਰ ਹੈ ਜਿਹੜੀ, ਉਹ ਵਰਕ ਵਾਲੀ ਹੈ, ਇਸ ਤਰ੍ਹਾਂ ਕਰਕੇ ਮਸਲੀਨ ਦੀ ਸਲਵਾਰ ਹੈ ਵਿਦ ਵਰਕ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਵੀ ਮਸਲੀਨ ਦਾ ਦੁਪੱਟਾ ਹੈ, ਫੋਰ ਸਾਈਡ ਕੱਟ ਵਰਕ ਹੈ ਔਰ ਪੱਲਿਆਂ ਤੇ ਪੈਚ ਲੱਗੇ ਹੋਏ ਨੇ। ਆਹ ਲਓ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਮੈਂ ਤੁਹਾਨੂੰ ਦੱਸਦੀ ਹਾਂ ਕੀ ਹੋਊਗੀ। ਅਠਾਈ ਸੌ ਪਚੱਤਰ ਦਾ ਸੀ, ਪੱਚੀ ਪਚੱਤਰ ਦਾ ਹੋਊਗਾ। ਲਓ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।